ਮਿੰਟੂ ਜੀ ਕਹਿੰਦੇ ਵੀ ਮਾਨਸਾ ਕੈਂਚੀਆਂ ਤੇ ਇੱਕ ਕਤਲ ਹੋ ਗਿਆ। ਮੁੰਡਾ ਸੀ ਉਹ ਇੱਧਰ ਫਿਰੋਜ਼ਪੁਰ ਸਾਈਡ ਦਾ, ਸਤਨਾਮ ਸਿੰਘ ਜੀ।
ਚੁੱਗਿਆਂ ਦਾ। ਸਾਡੇ ਪਿੰਡ ਦਾ ਇੱਕ ਮੁੰਡਾ ਬਹੁਤ ਤਗੜਾ ਪਲੇਅਰ ਹੈ ਵਾਲੀਬਾਲ ਦਾ, ਉਹ ਚੁੱਗਿਆਂ ਦੀ ਟੀਮ 'ਚ ਖੇਡਦਾ ਰਿਹਾ, ਤਾਂ ਮੈਨੂੰ ਪਤਾ ਹੈ ਜੀ।
ਹੂੰ। ਜੀ। ਹਾਂਜੀ।
ਇਹ ਵੀ ਵਾਲੀਬਾਲ ਖੇਡਦਾ ਸੀਗਾ ਮੁੰਡਾ ਇਹ ਵੀ।
ਹਾਂਜੀ ਹਾਂਜੀ, ਖਿਡਾਰੀ ਮੁੰਡਾ, ਫੋਟੋ ਵੀ ਉੱਦਾਂ ਦੀ ਲੱਗੀ ਹੋਈ, ਮਤਲਬ ਸਰੀਰ ਡੀਲ ਡੌਲ ਜਿਹੜੀ ਸੋਹਣੀ ਬਣੀ ਮੁੰਡੇ ਦੀ। ਪਰ ਮਸਲਾ ਕਹਿੰਦੇ ਵੀ ਇੱਕ ਕੁੱਤਿਆਂ ਦੀ ਦੌੜ ਤੋਂ ਸ਼ੁਰੂ ਹੋਇਆ ਤੇ ਕੱਲ੍ਹ ਪਰਸੋਂ ਤੇ ਆਪਾਂ ਕਬੂਤਰਾਂ ਦੀ ਗੱਲ ਕਰ ਰਹੇ ਸੀ ਤੇ ਹੁਣ ਕੁੱਤਿਆਂ ਦੀ ਦੌੜ ਪਿੱਛੇ ਵੀ ਕਤਲ ਹੋਣੇ ਸ਼ੁਰੂ ਹੋ ਗਏ।
ਉਹ ਨਹੀਂ ਯਾਰ, ਇਹ ਤਾਂ ਗਲਤ ਜਿਹਾ ਹੀ ਕੰਮ ਚੱਲੀ ਜਾਂਦਾ।
ਹੂੰ।
ਕੋਈ ਘੁੱਗੀ ਪਿੱਛੇ, ਕਾਂ ਪਿੱਛੇ, ਕਬੂਤਰਾਂ ਪਿੱਛੇ, ਹੁਣ ਕੁੱਤਿਆਂ ਪਿੱਛੇ।
ਹੂੰ।
ਅਸਲ ਦੇ ਵਿੱਚ ਪਤਾ ਕੀ ਹੈ ਕਿ ਚੁੱਗੇ ਇੱਕ ਤੇ ਬਠਿੰਡੇ ਦੇ ਲਾਗੇ ਵੀ ਆ।
ਹਾਂਜੀ।
ਪਹਿਲਾਂ ਥੋੜਾ ਮੈਂ ਸਾਫ਼ ਕਰ ਦੇਵਾਂ, ਚੁੱਗੇ ਖੁਰਦ ਤੇ ਚੁੱਗੇ ਕਲਾਂ, ਇਹ ਚੁੱਗਾ ਹੈ, ਇਹ ਫਿਰੋਜ਼ਪੁਰ ਚ ਆ।
ਹਾਂ, ਇੱਥੇ ਦੋ ਝੁੱਗੇ ਨੇ। ਜੀ। ਹੂੰ।
ਹੁਣ ਸਵਾਲ ਤੇ ਇਹ ਪੈਦਾ ਹੁੰਦਾ ਕਿ ਜੇ ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਕਿ ਸਾਡੇ ਪਿੰਡ ਦਾ ਮੁੰਡਾ ਖੇਡਦਾ ਰਿਹਾ, ਉਹਨਾਂ ਦੀ ਟੀਮ ਬਹੁਤ ਵਧੀਆ ਟੀਮ ਹੈ ਚੁੱਗਿਆਂ ਦੀ, ਤੇ ਉਹ ਖੇਡਦੇ ਰਹਿੰਦੇ, ਸ਼ਾਇਦ ਸਾਡੇ ਪਿੰਡ ਵੀ ਆਏ ਹੋਣਗੇ ਮੁੰਡੇ ਉਹਨਾਂ ਦੇ।
ਜੀ ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਵਾਲ ਇਹ ਪੈਦਾ ਹੁੰਦਾ ਹੈ ਕਿ ਫਿਰੋਜ਼ਪੁਰ ਦਾ ਮੁੰਡਾ ਤਾਂ ਫਿਰ ਮਾਨਸਾ ਕੈਂਚੀਆਂ ਕੀ ਕਰਦਾ ਸੀ ਜਿੱਥੇ ਕਤਲ ਹੋਇਆ?
ਹੂੰ। ਜੀ, ਵੈਸੇ ਤਾਂ ਕਹਿ ਰਹੇ ਕਿ ਟਾਈਮ ਟੂਮ ਬੰਨਿਆ ਹੋਇਆ ਸੀ ਸ਼ਾਇਦ ਉਹਨਾਂ ਨੇ ਕੋਈ।
ਹਾਂ, ਫਿਰ ਉਹੀ ਗੱਲ ਹੈ ਨਾ, ਅਸਲ 'ਚ ਕੁੱਤਿਆਂ ਦੀ ਦੌੜ ਦਾ ਮਸਲਾ ਨਹੀਂ, ਮੈਂ ਤੁਹਾਨੂੰ ਵਿੱਚ ਦੀ ਗੱਲ ਦੱਸਾਂ।
ਹੂੰ। ਹੂੰ।
ਹੁਣ ਗੱਲ ਜਿਹੜੀ ਹੈ ਨਾ ਉਹ ਲੁਕਾ ਲਈ ਜਾਂਦੀ ਆ। ਸਾਡੇ ਪੰਜਾਬ ਦੇ ਵਿੱਚ ਪੁੱਠੇ ਕੰਮ ਕਰਨ ਦਾ ਰਿਵਾਜ ਹੈ ਕੁਝ ਬੰਦਿਆਂ 'ਚ।
ਜੀ।
ਇੱਥੇ ਨਾ ਕੁੱਤਿਆਂ ਦੀ ਫਾਈਟ ਕਰਵਾਈ ਜਾਂਦੀ ਆ।
ਹੂੰ।
ਹੁਣ ਮੈਂ ਨਾਮ ਨੂੰ ਤੇ ਕੀ ਲਾਉਣਾ, ਮੇਰਾ ਨਾ ਇੱਕ ਦੋਸਤ ਸੀਗਾ ਤੇ ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਹਾਲਾਂਕਿ ਮੈਨੂੰ ਸੰਨ ਯਾਦ ਨਹੀਂ ਹੈ, ਜੇ ਮੈਂ ਅੰਦਾਜ਼ਾ ਲਾਵਾਂ ਤੇ ਕੋਈ 10-15 ਸਾਲ ਪਹਿਲਾਂ ਦੀ ਗੱਲ ਹੋਣੀ ਆ।
ਹੂੰ।
ਉਹ ਮੈਂ ਕੁਦਰਤੀ ਕਿਤੇ ਉਹਨਾਂ ਦੇ ਪਿੰਡ ਗਿਆ ਤੇ ਮੈਂ ਕਿਹਾ ਚੱਲ ਮੈਂ ਉਹਦੇ ਵੱਲ ਹੋ ਆਵਾਂ, ਤੇ ਜਾਂਦਿਆਂ ਨੂੰ ਵੇਖਿਆ ਵੀ ਉਹਦੇ ਘਰ ਤੇ ਮੇਲਾ, ਗੱਡੀਆਂ ਖੜੀਆਂ ਵੱਡੀਆਂ ਵੱਡੀਆਂ ਵੱਡੀਆਂ।
ਜੀ। ਹੂੰ, ਬਿਲਕੁਲ।
ਮੈਂ ਕਿਹਾ ਮੈਂ ਮੋਟਰਸਾਈਕਲ ਤੇ ਕਿੱਧਰ ਗਰੀਬ ਜਿਹਾ ਬੰਦਾ ਆ ਗਿਆ ਯਾਰ।
ਹੂੰ।
ਇਹ ਜਦੋਂ ਮੈਂ ਚਲੋ ਬੁਲਾਇਆ ਚਲਾਇਆ ਵੀ, ਜਦੋਂ ਕਹਿੰਦਾ ਗਾਂਹ ਹੀ ਆ ਜਾ, ਤੇ ਮੈਨੂੰ ਲੈ ਗਿਆ।
ਜੀ।
ਉੱਥੇ ਕੁੱਤੇ ਲੜ ਰਹੇ ਸੀਗੇ ਸਭ, ਖੂੰਖਾਰ ਟਾਈਪ ਦੇ ਕੁੱਤੇ।
ਹੂੰ। ਬਿਲਕੁਲ ਬਿਲਕੁਲ।
ਮੈਨੂੰ ਤੇ ਮੈਂ ਕਿਹਾ ਭਰਾਵਾ ਮੈਨੂੰ ਜਾਣ ਦੇ, ਕਿਤੇ ਇੱਕ ਅੱਧਾ ਖੁੱਲ ਕੇ ਇੱਧਰ ਨੂੰ ਆ ਗਿਆ, ਛੁੱਟ ਕੇ ਆ ਗਿਆ, ਲੈ ਜਾਏਗਾ ਲੱਖੋ।
ਜੀ। ਬਿਲਕੁਲ। ਹੂੰ।
ਮਤਲਬ ਕਿ ਮੈਂ ਆਪਣੀ ਜ਼ਿੰਦਗੀ 'ਚ ਉਹ ਚੀਜ਼ ਫਸਟ ਟਾਈਮ ਦੇਖੀ ਸੀ ਲਾਗਿਓ ਵੀ ਕੁੱਤੇ ਨਾਲ ਕੁੱਤਾ ਲੜਨਾ ਹੈ ਯਾਰ, ਵੱਢਣਾ ਉਹਨਾਂ ਨੇ ਇੱਕ ਦੂਜੇ ਨੂੰ ਲੜਨਾ।
ਹੂੰ। ਜੀ ਜੀ। ਬਿਲਕੁਲ ਬਿਲਕੁਲ, ਖੂਨੋ ਖੂਨ ਹੁੰਦਾ ਬੜਾ ਭਿਆਨਕ ਕਹਿ ਸਕਦੇ ਆਪਾਂ ਉਹ।
ਹਾਂਜੀ ਹਾਂਜੀ। ਤੋਂ ਕਈ ਸਾਲ ਪਹਿਲਾਂ ਤੋਂ ਉਹ ਘਟਨਾ ਮੈਨੂੰ ਯਾਦ ਆ ਗਈ ਕਿ ਇਸ ਤਰ੍ਹਾਂ ਦੇ ਪੰਗੇ ਜਿਹੜੇ ਆ ਉਹ ਕੀਤੇ ਜਾਂਦੇ ਆ।
ਹੂੰ।
ਹੁਣ ਰਹੀ ਗੱਲ ਸਾਹਿਬ ਜਿਹੜੀ ਆਇਆ ਕਿ ਮਤਲਬ ਮਾਨਸਾ ਵਾਲੀ, ਇਹਦੇ ਵਿੱਚ ਵੀ ਕੁੱਤਿਆਂ ਦੀ ਫਾਈਟ ਦਾ ਮਸਲਾ ਸੀ।
ਜੀ।
ਹੁਣ ਕਿਉਂਕਿ ਕੁੱਤਿਆਂ ਦੀਆਂ ਫਾਈਟਾਂ ਹੁੰਦੀਆਂ ਨੇ, ਪਰ ਹੁੰਦੀਆਂ ਇਲੀਗਲ ਆ।
ਹੂੰ। ਜੀ।
ਜੇ ਉਹਦਾ ਜ਼ਿਕਰ ਆਏਗਾ ਤਾਂ ਸਮਝਦੇ ਹੋ ਨਾ, ਜਿੱਥੇ ਫਿਰ ਉਹ ਫਾਈਟ ਹੋਈ ਸੀ, ਜਿੱਥੋਂ ਇਹ ਲੜਾਈ ਦਾ ਮੁੱਢ ਵੱਜਾ, ਉਹ ਬੰਦਾ ਵੀ ਰਗੜਿਆ ਜਾਊ।
ਹੂੰ। ਹੂੰ। ਜੀ। ਹਾਂ, ਬਿਲਕੁਲ।
ਦਰਅਸਲ ਕੀ ਆ ਕਿ ਇਹਨਾਂ ਦਾ ਰੌਲਾ ਇੱਥੋਂ ਹੀ ਪਿਆ ਕਿ ਇਹਨਾਂ ਨੇ ਕੋਈ ਕੁੱਤਿਆਂ ਦੀ ਫਾਈਟ 'ਚ ਆਪੋ ਆਪਣੇ ਕੁੱਤੇ ਲੜਾਏ ਦੋਨਾਂ ਧਿਰਾਂ ਨੇ।
ਹੂੰ। ਜੀ। ਹੂੰ।
ਰਿਜ਼ਲਟ ਤੋਂ ਇਹਨਾਂ ਦੀ ਰਾਂਦ ਪੈ ਗਈ।
ਜੀ।
ਰਿਜ਼ਲਟ ਤੋਂ ਜਿਸ ਵੇਲੇ ਰਿਜ਼ਲਟ ਤੋਂ ਰਾਂਦ ਪਈ ਆ, ਅੱਜ ਕੱਲ੍ਹ ਕੀ ਹੈ ਕਿ ਗਰੁੱਪ ਬਣੇ ਆ, ਪੱਤਰਕਾਰਾਂ ਦੇ ਆਪਣੇ ਗਰੁੱਪ ਆ, ਖਿਡਾਰੀਆਂ ਦੇ ਆਪਣੇ ਗਰੁੱਪ ਆ, ਲਿਖਾਰੀਆਂ ਦੇ ਆਪਣੇ ਗਰੁੱਪ ਆ, ਠੀਕ ਹੈ ਜੀ, ਸਿਆਸਤਦਾਨਾਂ ਦੇ ਆਪਣੇ ਗਰੁੱਪ ਆ।
ਹੂੰ ਹੂੰ। ਜੀ। ਹੂੰ। ਬਿਲਕੁਲ। ਹੂੰ।
ਇਦਾਂ ਹੀ ਕੁੱਤਿਆਂ ਦੀਆਂ ਦੌੜਾਂ ਕਰਵਾਉਂਦੇ ਨੇ, ਕੁੱਤਿਆਂ ਦੀਆਂ ਦੌੜਾਂ ਹੁੰਦੀਆਂ, ਮੈਨੂੰ ਲੱਗਦਾ ਜਲਦੀ ਉਹ ਵੀ ਬੈਨ ਹੋ ਜਾਣਗੀਆਂ ਜਿਹੜਾ ਹਿਸਾਬ ਕਿਤਾਬ ਚੱਲਣ ਡਿਆ।
ਜੀ।
ਕੁੱਤਿਆਂ ਦੀਆਂ ਦੌੜਾਂ 'ਚ ਰਿਜ਼ਲਟ ਨੂੰ ਲੈ ਕੇ ਕੋਈ ਜ਼ਿਆਦਾ ਉਹ ਨਹੀਂ ਹੁੰਦਾ, ਮਤਲਬ ਸਾਫ਼ ਚੀਜ਼ਾਂ ਹੋ ਜਾਂਦੀਆਂ ਨੇ ਉਹਦੇ 'ਚ।
ਹੂੰ। ਜੀ।
ਇਹ ਫਾਈਟ ਦਾ ਜਿਹੜਾ ਪੰਗਾ ਹੁਣ, ਮਤਲਬ ਕਿ ਕੁੱਤੇ ਕੁੱਤੇ ਨਾਲ ਲੜ ਰਿਹਾ ਯਾਰ, ਕੌਣ ਜਿੱਤੇਗਾ? ਕੀ ਇਹ ਕੋਈ ਬਾਕਸਿੰਗ ਵਾਲਾ ਹਿਸਾਬ ਕਿਤਾਬ ਤੇ ਹੈ ਨਹੀਂਗਾ ਵੀ ਪੰਚ ਦੇ ਕਿੰਨੇ ਦੇਣੇ ਕਿੰਨੇ, ਇਹਨਾਂ ਦਾ ਆਪਦਾ ਹਿਸਾਬ ਕਿਤਾਬ ਹੋਊਗਾ।
ਹੂੰ ਹੂੰ। ਜੀ, ਹਾਂਜੀ, ਕੋਈ ਰੂਲ ਹੋਣਗੇ।
ਇੱਥੋਂ ਝਗੜਾ ਹੋਇਆ ਤੇ ਉਹ ਗਰੁੱਪਾਂ 'ਚ ਗਾਂਹ ਪੈ ਗਿਆ ਕਿ ਉਹਨੇ ਐਂ ਕੀਤਾ, ਉਹਨੇ ਐਂ ਕੀਤਾ, ਜਿਵੇਂ ਖਿਡਾਰੀ ਖੇਡਦੇ ਹੁੰਦੇ ਆ ਜਾਂ ਇਸ ਤਰ੍ਹਾਂ ਦੇ ਜਿਹੜੇ ਬੰਦੇ ਜਾਨਵਰਾਂ ਦੇ ਸ਼ੌਂਕੀ ਆ, ਉਹ ਝਗੜਾ ਚੱਲਦਾ ਚੱਲਦਾ ਫਿਰ ਟਾਈਮ ਵੱਜਣ ਤੱਕ ਆਇਆ ਜੇ ਐਦਾਂ, ਠੀਕ ਹੈ।
ਹੂੰ। ਹੂੰ। ਓਹੋ, ਕਿੱਡੀ ਵੱਡੀ ਗੱਲ ਬਣ ਗਈ।
ਇਹ ਉੱਥੋਂ ਚਲਿਆ ਗਿਆ ਤੇ ਵੈਸੇ ਤੇ ਨਹੀਂ ਜਾਣਾ ਚਾਹੀਦਾ ਯਾਰ, ਕੀ ਹੈ ਤੁਹਾਨੂੰ ਕੀ ਰੀਲ ਪਾ ਕੇ ਉਹ ਕਹਿ ਦੇਣਗੇ ਆਇਆ ਨਹੀਂ ਆਇਆ, ਥੋੜਾ ਟਾਈਮ ਵਿਚਾਰੋ ਆਪਦਾ।
ਹੂੰ। ਜੀ ਜੀ ਜੀ।
ਤੇ ਉਹ ਇਹ ਉੱਥੇ ਗਏ ਨੇ ਤੇ ਕੈਂਚੀਆਂ ਤੇ ਫਿਰ ਇਹ ਝਗੜਾ ਜਿਹੜਾ ਹੋਇਆ ਤੇ ਰੋਡ ਵੱਜੀ ਆ।
ਹੂੰ।
ਮੀਡੀਆ ਤੇ ਲਿਖ ਰਿਹਾ ਨਾ ਕਿ ਲੱਕੜ ਵੱਜੀ ਆ, ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਰੋਡ ਵੱਜੀ ਆ ਇਹਦੇ ਪਿੱਛੋਂ ਸਿਰ 'ਚ ਤੇ ਉੱਥੇ ਫੁੜਕ ਗਿਆ।
ਹੂੰ। ਜੀ। ਹਾਂ।
ਮੁੰਡਾ ਸੋਹਣਾ ਸੁਨੱਖਾ ਸੀ, ਜਵਾਨ ਸੀਗਾ।
ਹੂੰ।
ਤੇ ਦੂਜੀ ਗੱਲ ਇਹ ਕਿ ਸ਼ਾਇਦ ਇਹਦੇ ਫਾਦਰ ਸਾਹਿਬ ਵੀ ਪੁਲਿਸ 'ਚ ਸਨ।
ਜੀ, ਦੇਖੋ ਕਿ ਕਿੰਨੀ ਨਿੱਕੀ ਜਿਹੀ ਗੱਲ ਜਾਨ ਲੈਣ ਤੱਕ, ਜਾਨ ਦੇਣ ਤੱਕ ਚਲੀ ਜਾਂਦੀ ਹੈ।